ਸੱਤੀ ਦੀ ਫੈਮਿਲੀ ਹੋਊ ਭਾਜੀ, ਤੇਰੀ ਫੈਮਿਲੀ ਹੋਊ।
ਉਹ ਹੋ ਗਈ, ਹੋ ਗਈ ਬਾਈ, ਹੋ ਗਈ।
ਪਤਾ ਨਹੀਂ ਤੇ ਮੈਨੂੰ ਲੈ ਜਾਓਗੇ?
ਨਹੀਂ, ਤੈਨੂੰ ਵੀ ਲੈ ਕੇ ਜਾਵਾਂਗੇ।
ਹੋਰ ਗੱਲਾਂ ਬਾਤਾਂ ਕਰੂੰ ਭਰਜਾਈਆਂ ਨਾਲ।
ਹਾਂ, ਫੁੱਲ ਕਰ ਲਈ।
ਗਲਤੀ ਕੁਛ ਨਹੀਂ ਕਰਨੀ, ਠੀਕ ਆ? ਹੱਸੂ ਖੇਡੂ ਫੁੱਲ ਉਹਨਾਂ ਨੂੰ ਕਹਿ।
ਨਾ ਨਾ, ਪਹਿਲਾਂ ਪੈਰੀਂ ਹੱਥ ਲਾਉਣੇ।
ਉਹ ਚੱਲ ਆ ਜੂ, ਟੈਂਟ ਆਪਣਾ ਅੱਡ ਹੋਊ।
ਹਾਂ।
ਟੈਂਟ 'ਚ ਮੇਰੇ ਕੋਲੇ ਆ ਕੇ ਬਗਣਾ, ਮੈਂ ਕੱਲਾ ਪਿਆ ਕਰੂੰ ਯਾਰ।
ਉਹ ਕੋਈ ਨਹੀਂ, ਹੈਗੇ ਆ ਸਾਰੇ ਰਿਲੇਟਡ ਹੈਗੇ ਆ, ਤੈਨੂੰ ਪੈ ਜਾ ਕਰਨਗੇ, ਕੋਈ ਚੱਕਰ ਨਹੀਂ। ਆਨੰਦਪੁਰ ਇਹਦੇ ਵਾਲੀ ਨੂੰ ਲੈ ਜਾਂਗੇ ਆਪਾਂ।
ਹਾਂ।
ਮੇਰੇ ਵਾਲੀ ਨੂੰ ਲਾ ਜਾਓ।
ਹਾਂ ਲਾ।
ਤੇ ਮੈਂ ਕਹਿੰਦਾ ਵੀ ਐਂ ਕਰਕੇ ਕਿੜਿਆ ਕਿੜਿਆ ਤੇ ਆਨੰਦਪੁਰ ਵੀ ਜਾਵਾਂਗੇ, ਸੁੱਖ ਰੱਖੇ ਮਹਾਰਾਜ।
ਮੇਲੇ ਤੇ ਬਣਾ।
ਇਹ ਫੈਮਲੀਆਂ ਹੀ ਜਾਣਗੀਆਂ ਵੀ ਇੱਕ ਵਾਰੀ।
ਮੇਲੇ ਤੋਂ ਬਿਨਾ।
ਹਾਂ, ਅਸੀਂ ਲੈ ਜਾਂਗੇ, ਕੋਈ ਚੱਕਰ।
ਹੈਂ? ਨਹੀਂ ਨਹੀਂ, ਸੱਚੀ ਗੱਲ ਤਾਂ ਸੁਣ ਲਾ।
ਹਾਂ।
ਫੈਮਲੀਆਂ ਜਾਣਗੀਆਂ, ਮੇਲੇ ਤੋਂ ਬਿਨਾਂ ਰੱਖ ਲੈ, ਮੇਲੇ ਤੋਂ ਬਿਨਾਂ ਰੱਖ ਲੈ। ਤੇ ਮੈਨੂੰ ਇੱਕ ਮਿੰਟ ਹੋਰ, ਸੱਤੀ ਦੀ ਫੈਮਿਲੀ ਹੋਊ ਭਾਜੀ, ਤੇਰੀ ਫੈਮਿਲੀ ਹੋਊ।
ਮੈਨੂੰ ਲੱਡੂ ਉਹ ਹੋ ਗਈ, ਹੋ ਗਈ ਬਾਈ, ਹੋ ਗਈ।
ਪਤਾ ਨਹੀਂ ਤੇ ਮੈਨੂੰ ਲੈ ਜਾਓਗੇ?
ਨਹੀਂ, ਤੈਨੂੰ ਵੀ ਲੈ ਕੇ ਜਾਵਾਂਗੇ।
ਹੋਰ ਨਾ ਮੈਨੂੰ ਛੱਡ।
ਨਹੀਂ, ਸਾਰੀਆਂ ਲਾਉਣੀਆਂ ਤਾਂ ਪੈਰੀਂ ਹੱਥ ਹੀ।
ਹਾਂ।
ਪੈਰੀਂ ਹੱਥ।
ਤੇਰੇ ਵਾਲੀ ਕਿੱਥੇ ਪੈਰੀਂ ਹੱਥ ਲਾਊ?
ਭੈਣ ਚੋ, ਮੈਂ ਤੂੰ ਛੋਟਾ।
ਇਹ ਗਾਂ ਜਿਹੜਾ ਵੱਡਾ ਤੂੰ ਤਾਂ, ਇਹਦਾ ਗੱਲ ਮਾੜੀ।
ਨਹੀਂ, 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 ਪੈਰੀਂ ਹੱਥ ਲਵਾ ਲਈ ਪੈਰਾਂ ਕੋਈ ਹੁੰਦਾ ਹੀ ਆ, ਨਿਮਰਤਾ ਹੀ ਹੁੰਦੀ ਆ ਬਸ।
ਜਮੇ ਤੂੰ ਤਾਂ ਡਾਊਨ ਮਾਰੀ ਜਾਂਦੇ। ਚੱਲ, ਉਹਦਾ ਆਪਾਂ ਲੈ ਤਾਂ ਜਾਵਾਂਗੇ।
ਹਾਂ, ਮੇਰੀ ਗੱਲ, ਨਜ਼ਾਰੇ ਲੈਣੇ।
ਗੱਲ ਸੁਣ ਲਓ ਮੇਰੀ ਇੱਕ, ਮੇਰੀ ਵੀ ਸੁਣ ਲਓ।
ਹਾਂ।
ਗੱਲਾਂ ਬਾਤਾਂ ਕਰੂੰ ਭਰਜਾਈਆਂ ਨਾਲ।
ਹਾਂ, ਫੁੱਲ ਕਰ ਲਈ।
ਗਲਤੀ ਕੁਛ ਨਹੀਂ ਕਰਨੀ, ਠੀਕ ਆ? ਹੱਸੂ ਖੇਡੂ ਫੁੱਲ, ਉਹਨਾਂ ਨੂੰ ਕਹੇ ਖੁੱਲ ਕੇ ਹੱਸ ਖੇਡ ਲਓ, ਇਹ ਆਫਰ ਦੇ ਦਿਓ ਉਹਨਾਂ ਨੂੰ।
ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਇਹ ਪਿੱਕਾ ਲਿਆ ਰਿਹਾ।
ਗਲਤੀ ਹੋਈ ਢਾ ਲਿਓ।
ਪਿੱਕਾ ਲੈ ਕੇ ਆਉਣਾ ਇਹਨੇ ਬਸ। ਤੇ ਪਿੱਕੇ ਤਾਂ ਫਿਰ ਉਹੀ ਗੱਲ, ਟੈਂਟ ਲੱਗ ਜਾ ਕਰਨਾ, ਪਿੱਕਾ ਜਿੱਥੇ ਚੱਲ ਗਿਆ ਤੇ ਬਸ।
ਹਾਂ, ਤੁਸੀਂ ਇੱਕ ਮਿੰਟ, ਇਹ ਅੰਦਰ ਬਹਿ ਗਏ ਫੈਮਲੀਆਂ ਹਨਾ, ਤੂੰ ਭੇਜੂ ਮਗਰ ਬਹਿ ਜੀ ਨਾਲ, ਮੈਂ ਇੱਥੇ ਬਹਿ ਜੂ।
ਏਦਾਂ ਨਜ਼ਾਰੇ। ਤੇ ਨਜ਼ਾਰੇ ਲੈਣੇ ਬਾਈ।
ਹਾਂ, ਜਵਾਕਾਂ ਨੂੰ ਲੈ ਜਾਏਗਾ?
ਜਵਾਕ ਛੱਡ ਦਿਆਂਗੇ, ਘਰੇ ਛੱਡ ਦਿਆਂਗੇ।
ਹਾਂ, ਇੱਥੇ ਰਿਸ਼ਤੇਦਾਰੀ ਤੋਰ ਦੇ।
ਹਾਂ, ਇੱਥੇ ਛੱਡ ਦਿਆਂਗੇ ਤੇ ਇਹਦੇ ਨਾਲ ਜਾ ਵੜਾਂਗੇ, ਇਹਦੇ ਵਿਆਹ ਤੇ ਜਾ ਵੜਾਂਗੇ।
ਤੇ ਮੈਂ ਇੱਕ ਗੱਲ ਸੁਣ ਲੈ, ਵਾਅਦਾ ਕਰਨਾ ਪਊ ਤੁਹਾਨੂੰ।
ਹਾਂ।
ਟੈਂਟ 'ਚ ਮੇਰੇ ਕੋਲੇ ਤੁਸੀਂ 11 ਵਜੇ ਨੂੰ ਆ ਜਾਇਆ ਕਰਨਾ ਦੋਨਾਂ।
ਨਾ ਨਾ, ਪਹਿਲਾਂ ਪੈਰੀਂ ਹੱਥ ਲਾਉਣੇ।
ਉਹ ਚੱਲ ਆ ਜੂ, ਟੈਂਟ ਆਪਣਾ ਅੱਡ ਹੋਊ।
ਨਹੀਂ, ਤੂੰ
ਤੁਸੀਂ ਮੇਰੇ ਕੋਲੇ ਆ ਜਾਇਆ ਕਰਨਾ ਵੀਰ ਬਣ ਕੇ, ਹੋਰ ਨਾ ਤੁਸੀਂ ਪੈਣਾ ਮੇਰੇ ਕੋਲੇ।
ਪਹਿਲਾਂ ਪੈਰੀਂ ਹੱਥ ਤੇਰੇ ਲਾਇਆ ਕਰਨਗੇ, ਫੇਰ ਆਇਆ ਕਰਾਂਗੇ।
ਚਲੋ ਵੱਖਰੀ ਗੱਲ ਹੈ।
ਹਾਂ।
ਟੈਂਟ 'ਚ ਮੇਰੇ ਕੋਲੇ ਆ ਕੇ ਬਗਣਾ, ਮੈਂ ਕੱਲਾ ਪਿਆ ਕਰੂ ਯਾਰ।
ਉਹ ਕੋਈ ਨਹੀਂ, ਹੈਗੇ ਆ ਸਾਰੇ ਰਿਲੇਟਡ ਹੈਗੇ ਆ, ਤੈਨੂੰ ਪੈ ਜਾ ਕਰਨਗੇ, ਕੋਈ ਚੱਕਰ ਨਹੀਂ।
ਆਦਾ ਭੇਜਿਆ ਜਮੇ।
ਉਹ ਕੋਈ ਨਹੀਂ, ਤੈਨੂੰ ਕੋਈ ਰਿਸ਼ਤੇਦਾਰ ਪਾ ਦਿਆ ਕਰਾਂਗੇ, ਕੋਈ ਨਹੀਂ, ਬਜ਼ੁਰਗ ਲਿਜਾਵਾਂਗੇ ਨਾਲ, ਉਹ ਜਿਹਾ ਜਿਵੇਂ ਤੂੰ ਹੁਣ ਆਪਦੀ ਬਿਸਤਾ ਚ ਉਵੇਂ ਹਿਸਾਬ ਨਾਲ ਲੈ ਜਾਂਗੇ।
ਕਰਮਜੀਤ ਨੂੰ ਪਾ ਦੇ।
ਕਰਮਜੀਤ, ਹਾਂ।
ਜਾ ਪਾਗਲ ਕਰ ਦੂ ਉਹ ਕਰ ਯਾਰ, ਉਹ ਕਰ ਯਾਰ, ਪਾਗਲ ਕਰ।
ਕੋਕਰ ਯਾਰ ਤਾਂ ਯਾਰ ਭੈਣ ਚੋਦ ਉਹ ਤਾਂ ਬੜੀ ਐਟਮ ਗੰਦੀ ਆ।
ਵਿਆਹ ਕਰ ਗਈ।
ਵਿਆਹ ਤਾਂ ਆ ਗਿਆ, ਲੈ ਬਸ।
ਹਾਂ, ਕੁੜੀ ਲੱਭ ਗਈ ਹੁਣ।
ਕੁੜੀ ਤਾਂ ਲੱਭੀ, ਥਾਰ ਵਾਲਾ ਬੰਦਾ ਕੁੜੀ ਲੱਭੀ ਪਿਆ।
ਹਾਂ, ਠੀਕ। ਇੱਕ ਤਾਂ ਪੈਰੀਂ ਹੱਥ ਲਵਾ ਦੇਣੇ ਹਾਂ।
ਹਾਂ, ਤੇਰੇ ਪੈਰੀਂ ਹੱਥ, ਮੇਰੇ ਤਾਂ ਕਹਿੰਦਾ ਨਹੀਂ, ਮੈਂ ਤਾਂ ਮੰਨਦਾ ਨੀ।
ਕਿਉਂ ਤੂੰ ਲਾ ਲਾ, ਦੇਖ ਲਾ।
ਮੈਂ ਤਾਂ ਮੁੰਡਾ ਜਿਹਾ ਮੰਨਦਾ ਹੈ।
ਆ ਭਾਈ ਦਾ।
ਨਹੀਂ, ਮੈਂ ਤਾਂ ਮੁੰਡਾ ਜਿਹਾ ਮੰਨਦਾ ਮੈਂ।
ਦੇਖ ਲੈ ਯਾਰ, ਆਹ ਮੇਰੇ ਨਾਲ ਤਾਂ ਬੜਾ ਧੱਕਾ।
ਨਹੀਂ, ਤੇਰੇ ਨਾਲ ਧੱਕਾ ਬਈ, ਮੈਂ ਤੇਰੇ ਪੈਰੀਂ ਹੱਥ ਲਵਾਉਣੇ, ਕਹਿੰਦਾ ਵੀ ਜੇਠ ਜੇਠ ਹੀ ਉਹਨਾਂ ਦਾ।
ਉਹ ਮੇਰਾ ਖਤਰਾ ਹੈ, ਉਹਨੂੰ ਕਿਹੜਾ ਮੇਰਾ ਕੋਈ ਖਤਰਾ ਹੈ?
ਮੈਂ ਅਸੀਂ ਤਾਂ ਦਿਓਰ ਵਾਲਾ ਕੰਮ। ਨਹੀਂ, ਮੇਰਾ ਤਾਂ ਦਿਓਰ ਵਾਲਾ ਕੰਮ ਆ। ਤੂੰ ਜੇਠ ਵਾਲਾ।
ਗੱਲ ਸੁਣ ਲਓ ਮੇਰੀ ਇੱਕ।
ਹਾਂ।
ਭਰਜਾਈਆਂ ਨੂੰ ਮਾਵਾਂ ਵਾਂਗੂ ਤੇ ਭਰਜਾਈਆਂ ਵਾਂਗੂ ਦੋਨੇ ਰੱਖੂ।
ਓਕੇ।
ਠੀਕ ਹੈ।
ਹਾਂ।
ਸਹੀ ਹੈ। ਫਿਰ ਤੈਨੂੰ ਕੋਈ ਚੱਕਰ, ਲੈ ਜਾਇਆ ਕਰੋਗੇ ਨਾਲ?
ਹਾਂ, ਲੈ ਜਾਇਆ ਕਰਾਂਗੇ ਮੇਰੇ ਸਾਲੇ, ਤੈਨੂੰ ਤਾਂ ਮਾੜੇ ਮਰਦੇ ਵੀ ਲੈ ਜਾਇਆ ਕਰਾਂਗੇ, ਪਰ ਇਹ ਕਿਆ ਕਰਾਂਗੇ, ਪੈਰੀਂ ਹੱਥ ਪਹਿਲਾਂ ਲਾ ਦੇ, ਪਹਿਲਾਂ ਹੀ ਲਾ ਦੇ।
ਹਾਂ, ਬਸ ਠੀਕ ਹੈ, ਕੋਈ ਨੀ।
ਹਾਂ।